Sikh ਰਾਜ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਉੱਪਰ ਜ਼ੁਲਮ ਦੀ ਹਨੇਰੀ ਝੁੱਲਦੀ ਹੈ। ਸਿੱਖਾਂ ਨੂੰ ਕਤਲ ਕੀਤਾ ਜਾਂਦਾ ਹੈ, ਉਹਨਾਂ ਦੇ ਘਰ ਘਾਟ ਉਜਾੜ ਦਿੱਤੇ ਜਾਂਦੇ, ਉਹਨਾਂ ਦੀਆਂ ਫਸਲਾਂ ਉਜਾੜ ਦਿੱਤੀਆਂ ਜਾਂਦੀਆਂ। ਉਸ ਵੇਲੇ ਲਾਹੌਰ ਦਾ ਸੂਬੇਦਾਰ ਅਬਦੁਲ ਸਮੁੰਦ ਖਾਨ ਸੀ। ਅਬਦੁਲ ਸਮੁੰਦ ਖਾਨ ਨੂੰ ਲਾਹੌਰ ਤੋਂ ਬਦਲ ਕੇ ਮੁਲਤਾਨ ਦੇ ਵਿੱਚ ਸੂਬੇਦਾਰ ਲਾ ਦਿੱਤਾ ਜਾਂਦਾ ਹੈ ਔਰ ਲਾਹੌਰ ਦੇ ਵਿੱਚ ਅਬਦੁਲ ਸਮੁੰਦ ਖਾਨ ਦੇ ਪੁੱਤਰ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾ ਦਿੱਤਾ ਜਾਂਦਾ ਹੈ। ਉਸ ਵੇਲੇ ਵੀ ਸਿੱਖਾਂ ਦੇ ਉੱਪਰ ਘੋਰ ਜ਼ੁਲਮ ਕੀਤੇ ਜਾ ਰਹੇ ਸਨ। ਤਾਂ ਇਹਨਾਂ ਜ਼ੁਲਮਾਂ ਦੇ ਵਿੱਚ ਉਸ ਵੇਲੇ ਦੇ ਹਾਕਮ ਲੋਕ ਜਿਹੜੇ ਸਨ, ਚੌਧਰੀ ਲੋਕ ਜਿਹੜੇ ਸਨ, ਸਿੱਖਾਂ ਨੂੰ ਆਰਥਿਕ ਤੌਰ ਤੇ ਜਾਨੀ ਔਰ ਮਾਲੀ ਨੁਕਸਾਨ ਕਰਨ ਵਾਸਤੇ ਹਰ ਵੇਲੇ ਤਿਆਰ ਰਹਿੰਦੇ ਸਨ। ਉਸ ਵੇਲੇ ਨੌਸ਼ਹਿਰੇ ਦਾ ਚੌਧਰੀ ਸਾਹਿਬ ਰਾਏ, ਉੱਥੇ ਪੰਨੂ ਜੱਟ ਜਿਹੜੇ ਸਨ ਉਹ ਰਹਿੰਦੇ ਸੀ, ਅੱਜ ਕੱਲ੍ਹ ਉਹਨੂੰ ਨੌਸ਼ਹਿਰਾ ਪੰਨੂਆਂ ਕਿਹਾ ਜਾਂਦਾ ਹੈ। ਤਾਂ ਨੌਸ਼ਹਿਰੇ ਦਾ ਜਿਹੜਾ ਚੌਧਰੀ ਹੈ ਸਾਹਿਬ ਰਾਏ ਆਪਣੇ ਘੋੜਿਆਂ ਨੂੰ ਛੱਡ ਦਿੰਦਾ ਹੈ, ਉਹ ਲੋਕਾਂ ਦੀਆਂ ਫਸਲਾਂ ਦੇ ਵਿੱਚ ਜਾ ਕੇ ਫਸਲਾਂ ਨੂੰ ਉਜਾੜ ਦਿੰਦੇ ਆ। ਇੱਕ ਵਾਰ ਨਹੀਂ, ਕਈ ਵਾਰ ਸਿੱਖਾਂ ਦੇ ਘਰ ਘਾਟ ਉਜਾੜੇ ਗਏ, ਸਿੱਖਾਂ ਦੀਆਂ ਫਸਲਾਂ ਉਜਾੜੀਆਂ ਗਈਆਂ। ਤਾਂ ਇਵੇਂ ਸਾਹਿਬ ਰਾਏ ਆਪਣੇ ਘੋੜਿਆਂ ਦੇ ਕੋਲੋਂ ਸਿੱਖਾਂ ਦੀਆਂ ਫਸਲਾਂ ਤਬਾਹ ਕਰਵਾ ਰਿਹਾ ਸੀ। ਦੋ Sikh ਮਾਲੀ ਸਿੰਘ ਤੇ ਗੁਰਬਖਸ਼ ਸਿੰਘ ਸਾਹਿਬ ਰਾਏ ਦੇ ਕੋਲ ਗਏ, ਜਾ ਕੇ ਕਿਹਾ ਕਿ ਚੌਧਰੀ ਸਾਹਿਬ ਆਪਣੇ ਘੋੜਿਆਂ ਨੂੰ ਬੰਨ੍ਹ ਕੇ ਰੱਖਿਆ ਕਰੋ, ਇਹ ਸਾਡੀਆਂ ਫਸਲਾਂ ਉਜਾੜਦੇ ਆ। ਤਾਂ ਸਾਹਿਬ ਰਾਏ ਹੰਕਾਰ ਦੇ ਵਿੱਚ ਆਣ ਕੇ ਕਹਿਣ ਲੱਗਿਆ, ਕਹਿੰਦਾ ਮੇਰੇ ਕੋਲ ਰੱਸੇ ਨਹੀਂ ਹੈਗੇ। ਕਹਿੰਦੇ ਰੱਸੇ ਕਿੱਥੋਂ ਆਉਣਗੇ? ਤਾਂ ਸਾਹਿਬ ਰਾਏ ਕਹਿਣ ਲੱਗਿਆ ਤੁਹਾਡੇ ਕੇਸਾਂ ਨੂੰ ਕਤਲ ਕਰਕੇ ਉਹਦੇ ਰੱਸੇ ਵੱਟ ਕੇ ਤਾਂ ਮੈਂ ਇਹਨਾਂ ਘੋੜੀਆਂ ਨੂੰ ਬੰਨਾਂਗਾ। ਤਾਂ ਸਿੱਧੇ ਤੌਰ ਦੇ ਉੱਪਰ ਸਿੱਖਾਂ ਦੇ ਪੰਜ ਕਕਾਰਾਂ ਦੇ ਉੱਪਰ ਹਮਲਾ ਜਿਹੜਾ ਸਾਹਿਬ ਰਾਏ ਦੇ ਵੱਲੋਂ ਕੀਤਾ ਗਿਆ ਸੀ। ਉਸੇ ਵੇਲੇ ਮਾਲੀ ਸਿੰਘ ਤੇ ਗੁਰਬਖਸ਼ ਸਿੰਘ ਜਿਹੜੇ ਸਨ ਉੱਥੋਂ ਚੁੱਪ ਕਰਕੇ ਵਾਪਸ ਆ ਜਾਂਦੇ ਆ। ਉਹਨਾਂ ਨੇ ਆਣ ਕੇ ਇਹ ਸਾਰੀ ਦਾਸਤਾਨ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੂੰ ਦੱਸੀ। ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਹੁਣਾਂ ਨੇ ਜਦੋਂ ਉਹਦੀਆਂ ਅਗਲੇ ਦਿਨ ਘੋੜੀਆਂ ਸਿੱਖਾਂ ਦੇ ਖੇਤਾਂ ਵਿੱਚ ਚੁਗਦੀਆਂ ਪਈਆਂ ਸੀ ਤੇ ਉਹਨਾਂ ਘੋੜੀਆਂ ਨੂੰ ਪਕੜਿਆ, ਫੜਿਆ ਤੇ ਫੜ ਕੇ ਤੇ ਅਗਲੇ ਬੰਨੇ ਲਖਬੀਰ ਸਿੰਘ ਘਰਿਆਲੇ ਵਾਲਿਆਂ ਨੂੰ ਦੇ ਦਿੱਤੀਆਂ। ਉਹਨਾਂ ਨੇ ਜਾ ਕੇ ਉਹ ਘੋੜੀਆਂ ਜਿਹੜੀਆਂ ਸੀ ਪਟਿਆਲੇ ਦੇ ਵਿੱਚ ਵੇਚ ਦਿੱਤੀਆਂ ਔਰ ਵੇਚਣ ਤੋਂ ਬਾਅਦ ਉਹ ਜਿਹੜੇ ਪੈਸੇ ਸੀ ਉਹ ਸਰਦਾਰ ਤਾਰਾ ਸਿੰਘ ਵਾਂ ਦੇ ਵਾੜੇ ਦੇ ਵਿੱਚ ਲੰਗਰਾਂ ਦੇ ਵਿੱਚ ਲਿਆ ਕੇ ਜਮ੍ਹਾਂ ਕਰਵਾ ਦਿੱਤੇ। ਭਾਈ ਤਾਰਾ ਸਿੰਘ ਜੀ ਜਿਹੜੇ ਸਨ ਡੱਲ ਤੇ ਵਾਂ ਦੋ ਪਿੰਡ ਸੀ, ਦੋ ਪਿੰਡਾਂ ਦੇ ਵਿੱਚੋਂ ਵਾਂ ਪਿੰਡ ਦੇ ਰਹਿਣ ਵਾਲੇ ਸਨ। ਗੁਰਸਿੱਖੀ ਦੇ ਨਾਲ ਅਥਾਹ ਪ੍ਰੇਮ ਰੱਖਣ ਵਾਲੇ ਸਨ। ਭਾਈ ਮਣੀ ਸਿੰਘ ਦੇ ਕੋਲੋਂ ਅੰਮ੍ਰਿਤ ਪਾਨ ਕੀਤਾ ਸੀ। ਤਾਂ ਇਹਨਾਂ ਨੇ ਇੱਕ ਵਾੜਾ ਬਣਾਇਆ ਹੋਇਆ ਹੈ, ਮਿੱਟੀ ਦਾ ਇੱਕ ਘਰ ਬਣਿਆ ਹੋਇਆ ਹੈ, ਉਹਦੇ ਆਲੇ ਦੁਆਲੇ ਜਿਹੜਾ ਇੱਕ ਖਾਈ ਪੁੱਟੀ ਹੋਈ ਹੈ ਤੇ ਉਹਦੇ ਆਲੇ ਦੁਆਲੇ ਸੰਘਣੇ ਜਿਹੜੇ ਰੁੱਖ ਨੇ ਉਹ ਲੱਗੇ ਹੋਏ ਸੀ। ਛੇਤੀ ਦੇ ਨਾਲ ਸਿੱਧਾ ਘੋੜਾ ਜਿਹੜਾ ਸੀ ਉਹ ਆਣ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰੇ, ਯਤਨ ਕਰੇ ਤੇ ਉਹ ਨਹੀਂ ਸੀ ਕਰ ਸਕਦਾ। ਇਹ ਇਉਂ ਕਿਹਾ ਜਾ ਸਕਦਾ ਹੈ ਕਿ ਭਾਈ ਤਾਰਾ ਸਿੰਘ ਜੀ ਦੀ ਉਸ ਵੇਲੇ ਦੀ ਇੱਕ ਰਣਨੀਤੀ ਸੀ। ਇੱਥੇ ਚੌਵੀ ਘੰਟੇ ਗੁਰੂ ਕਾ ਲੰਗਰ ਚੱਲਦਾ ਸੀ, ਆਏ ਗਏ Sikh ਜਿਹੜੇ ਸਨ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਸੀ। ਤਾਂ ਉਸ ਵੇਲੇ ਬਹੁਤ ਸਾਰੇ Sikh ਜਿਹੜੇ ਉੱਥੇ ਰਹਿੰਦੇ ਵੀ ਸੀ, ਕੋਈ ਸ਼ਸਤਰਾਂ ਦਾ ਅਭਿਆਸ ਕਰਦਾ, ਕੋਈ ਗੁਰਬਾਣੀ ਪੜ੍ਹਨ ਦਾ ਅਭਿਆਸ ਕਰਦਾ, ਕੋਈ ਕੀਰਤਨ ਦਾ ਅਭਿਆਸ ਕਰਦਾ। ਤਾਂ ਹਰ ਵੇਲੇ ਜਿਹੜਾ ਸੀ ਉਹਨਾਂ ਦੇ ਉਸ ਅਵਾੜੇ ਦੇ ਵਿੱਚ ਸਿੱਖਾਂ ਦੀ ਇੱਕ ਰੌਣਕ ਜਿਹੜੀ ਉਹ ਲੱਗੀ ਰਹਿੰਦੀ ਸੀ। ਜਦੋਂ ਉਹ ਜਿਹੜੇ ਪੈਸੇ ਸੀ ਆਣ ਕੇ ਗੁਰੂ ਕੇ ਲੰਗਰ ਵਿੱਚ ਪੈ ਗਏ ਤਾਂ ਸਾਹਿਬ ਰਾਏ ਜਿਹੜਾ ਉਸ ਵੇਲੇ ਨੌਸ਼ਹਿਰੇ ਦਾ ਹਾਕਮ ਸੀ, ਚੌਧਰੀ ਸੀ, ਉਹ ਪਿੱਛਾ ਕਰਦਾ ਹੋਇਆ ਆਇਆ ਤੇ ਉਹਨੇ ਆਣ ਕੇ ਭਾਈ ਤਾਰਾ ਸਿੰਘ ਨੂੰ ਕਿਹਾ ਕਿ ਸਾਡੇ ਚੋਰ ਜਿਹੜੇ ਆ ਉਹ ਤੇਰੇ ਇਸ ਡੇਰੇ ਦੇ ਵਿੱਚ ਲੁਕੇ ਹੋਏ ਆ। ਭਾਈ ਤਾਰਾ ਸਿੰਘ ਕਹਿਣ ਲੱਗੇ, ਕਹਿੰਦੇ ਚੋਰ ਨਹੀਂ, ਉਹ ਗੁਰੂ ਕੇ ਸਿੱਖ ਹੈ। ਚੋਰ ਤੂੰ ਹੈ ਜਿਹੜਾ ਲੋਕਾਂ ਦੀਆਂ ਫਸਲਾਂ ਬਰਬਾਦ ਕਰਦਾ ਪਿਆ, ਜਿਹੜਾ ਲੋਕਾਂ ਦੇ ਉੱਪਰ ਜ਼ੁਲਮ ਕਰਦਾ ਪਿਆ। ਉਹ ਤਾਂ ਗੁਰੂ ਕੇ ਸਿੱਖ ਹੈ ਜਿਨ੍ਹਾਂ ਨੇ ਪਰਉਪਕਾਰ ਦਾ ਕੰਮ ਕੀਤਾ ਹੈ। ਚੌਧਰੀ ਸਾਹਿਬ ਰਾਏ ਸਮੇਂ ਦੇ ਸਮੇਂ ਨੂੰ ਤਾੜਦਾ ਹੋਇਆ ਵਾਪਸ ਚਲਿਆ ਗਿਆ। ਜਾ ਕੇ ਪੱਟੀ ਦੇ ਫੌਜਦਾਰ ਜ਼ਾਫਰ ਬੇਗ ਨੂੰ ਸਾਰੀ ਆਪਣੀ ਗੱਲ ਜਿਹੜੀ ਉਹ ਦੱਸਦਾ ਹੈ। ਜ਼ਾਫਰ ਜ਼ਾਫਰ ਬੇਗ ਆਪਣੀ ਫੌਜ ਲੈ ਕੇ, ਆਪਣੇ ਭਤੀਜਿਆਂ ਨੂੰ ਲੈ ਕੇ ਅਗਲੇ ਦਿਨ ਅੰਮ੍ਰਿਤ ਵੇਲੇ ਭਾਈ ਤਾਰਾ ਸਿੰਘ ਦੇ ਵਾੜੇ ਦੇ ਉੱਪਰ ਹਮਲਾ ਕਰਦਾ ਹੈ। ਉਸ ਵੇਲੇ ਜਿਨ੍ਹਾਂ ਨੇ ਘੋੜੀਆਂ ਨੂੰ ਫੜਿਆ ਸੀ, ਸਰਦਾਰ ਅਮਰ ਸਿੰਘ, ਸਰਦਾਰ ਬਘੇਲ ਸਿੰਘ, ਉਹ ਵੀ ਉੱਥੇ ਸਨ। ਮਾਲੀ ਸਿੰਘ, ਗੁਰਬਖਸ਼ ਸਿੰਘ ਜਿਨ੍ਹਾਂ ਨੇ ਸਾਹਿਬ ਰਾਏ ਨੂੰ ਜਾ ਕੇ ਕਿਹਾ ਸੀ, ਉਹ ਵੀ ਉੱਥੇ ਸਨ। ਤਾਂ ਜਿਨ੍ਹਾਂ ਨੇ ਘੋੜੀਆਂ ਨੂੰ ਵੇਚਿਆ ਸੀ, ਲਖਬੀਰ ਸਿੰਘ ਹੋਣੀ, ਉਹ ਵੀ ਉੱਥੇ ਸਨ। ਹੋਰ ਵੀ ਬਹੁਤ ਸਾਰੇ ਸਿੱਖ ਜਿਹੜੇ ਉੱਥੇ ਸਨ। ਅੰਮ੍ਰਿਤ ਵੇਲੇ ਦਾ ਸਮਾਂ ਸੀ, ਜਦੋਂ ਘੋੜਿਆਂ ਦੇ ਆਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ, ਤਾਂ ਉਸ ਵੇਲੇ ਸਰਦਾਰ ਬਘੇਲ ਸਿੰਘ ਜਿਹੜੇ ਆ ਉਹ ਬਾਹਰ ਜੰਗਲ ਦੇ ਵਿੱਚ ਗਏ ਹੋਏ ਸਨ। ਉਹਨਾਂ ਦੇ ਇੱਕ ਹੱਥ ਵਿੱਚ ਪਾਣੀ ਵਾਲਾ ਗੜਵਾ ਸੀ, ਦੂਜੇ ਹੱਥ ਦੇ ਵਿੱਚ ਨੇਜ਼ਾ ਸੀ, ਤਾਂ ਉਹਨਾਂ ਦੇ ਕੋਲ ਸ੍ਰੀ ਸਾਹਿਬ ਵੀ ਸੀ। ਉਹਨਾਂ ਨੇ ਉਸੇ ਵੇਲੇ ਅੰਦਾਜ਼ਾ ਲਾ ਲਿਆ ਕਿ ਲੱਗਦਾ ਫੌਜ ਜਿਹੜੀ ਉਹ ਚੜ੍ਹ ਕੇ ਆ ਰਹੀ ਹੈ, ਪਰ ਮਨ ਵਿੱਚ ਖਿਆਲ ਕੀਤਾ ਜਾ ਕੇ ਸਿੱਖਾਂ ਨੂੰ ਇਹ ਗੱਲ ਦੱਸਣੀ ਚਾਹੀਦੀ ਹੈ। ਪਰ ਫਿਰ ਖਿਆਲ ਆਇਆ ਕਿ ਸਿੱਖ ਕਹਿਣਗੇ ਤੂੰ ਜੰਗ ਦੇ ਮੈਦਾਨ 'ਚੋਂ ਦੌੜ ਕੇ ਆ ਗਿਆ। ਤਾਂ ਉਸੇ ਵੇਲੇ ਉਹਨਾਂ ਨੇ ਜੈਕਾਰਾ ਛੱਡਿਆ। ਜੈਕਾਰਾ ਛੱਡ ਕੇ ਤੇ ਫੌਜ ਨੂੰ ਲਲਕਾਰਿਆ। ਜਦੋਂ ਫੌਜ ਨੂੰ ਲਲਕਾਰਦੇ ਆ ਤੇ ਇੰਨਾ ਚਿਰ ਨੂੰ ਵਾੜੇ ਦੇ ਵਿੱਚ ਬੈਠੇ ਸਿੱਖ ਜਿਹੜੇ ਉਹਨਾਂ ਨੂੰ ਆਵਾਜ਼ ਪਹੁੰਚ ਜਾਂਦੀ ਹੈ। ਆਵਾਜ਼ ਦੀ ਜਦੋਂ ਪਹਿਚਾਣ ਕੀਤੀ ਗਈ ਤਾਂ ਚੌਧਰੀ ਸਾਹਿਬ ਰਾਏ ਕਹਿਣ ਲੱਗਿਆ, ਇਹੋ ਹੀ ਹੈ, ਇਹਨੇ ਮੇਰੀਆਂ ਘੋੜੀਆਂ ਜਿਹੜੀਆਂ ਉਹ ਚੋਰੀ ਕੀਤੀਆਂ। ਹਾਲਾਂਕਿ ਚੋਰੀ ਨਹੀਂ ਕੀਤੀਆਂ, ਸਿੱਖਾਂ ਨੇ ਸ਼ਰੇਆਮ ਫੜੀਆਂ ਸੀ, ਫੜ ਕੇ ਵੇਚੀਆਂ ਸੀ। ਤਾਂ ਉਸ ਵੇਲੇ ਦੇ ਨਾਲ ਸਰਦਾਰ ਬਘੇਲ ਸਿੰਘ ਜੀ ਫੌਜ ਦੇ ਨਾਲ ਮੁਕਾਬਲਾ ਕਰਦਾ, ਕੱਲਾ ਸਿੱਖ ਹੀ ਜਿਹੜਾ ਉਹ ਸਾਰਿਆਂ ਦੇ ਨਾਲ ਟੱਕਰਦਾ ਹੈ। ਤਾਂ ਉਸ ਵੇਲੇ ਲੜਦਿਆਂ ਲੜਦਿਆਂ ਇੱਕ ਗੋਲੀ ਉਹਨਾਂ ਦੇ ਪੱਟ ਵਿੱਚ ਲੱਗਦੀ ਹੈ। ਇੰਨਾ ਚਿਰ ਨੂੰ ਬਾਕੀ ਦੇ ਸਿੱਖ ਜਿਹੜੇ ਆ ਉਹ ਵੀ ਆ ਜਾਂਦੇ ਆ। ਤਾਂ ਉਸ ਸਮੇਂ ਦੌਰਾਨ ਜਾਫਰ ਬੇਗ ਦਾ ਭਤੀਜਾ ਜਿਹੜਾ ਉਹ ਜੰਗ ਦੇ ਮੈਦਾਨ ਵਿੱਚ ਮਾਰਿਆ ਜਾਂਦਾ, ਚਾਲੀ ਦੇ ਕਰੀਬ ਉਹਦੇ ਸਿਪਾਹੀ ਮਾਰੇ ਜਾਂਦੇ ਆ। ਇੰਨਾ ਸਾਰਾ ਨੁਕਸਾਨ ਨੁਕਸਾਨ ਕਰਾ ਕੇ ਜਾਫਰ ਬੇਗ ਵਾਪਸ ਦੌੜ ਜਾਂਦਾ ਏ, ਮਾੜੀ ਕੰਬੋਕੀ ਜਾ ਕੇ ਸਾਹ ਲੈਂਦਾ ਏ, ਆਪਣੇ ਭਤੀਜੇ ਦੀ ਲਾਸ਼ ਚੁੱਕਦਾ ਏ। ਤਾਂ ਉਸ ਵੇਲੇ ਦੁਖੀ ਹੋਏ ਸਾਹਿਬ ਰਾਏ ਜਾਫਰ ਬੇਗ ਲਾਹੌਰ ਦੇ ਵਿੱਚ ਜਾਂਦੇ ਆ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਕਹਿੰਦੇ ਨੇ, ਹੁਣ ਨਿੱਕੀ ਜਿਹੀ ਗੱਲ ਕੀ ਦੱਸਣ ਕਿ ਸਾਡੀਆਂ ਘੋੜੀਆਂ ਚੁੱਕ ਕੇ ਲੈ ਗਿਆ, ਬਲਕਿ ਵੱਡੀ ਗੱਲ ਬਣਾ ਕੇ ਦੱਸੀ ਕਿ ਤਾਰਾ ਸਿੰਘ ਜੀ ਨੇ ਆਪਣਾ ਰਾਜ ਜਿਹੜਾ ਏ ਉਹ ਸਥਾਪਿਤ ਕਰ ਲਿਆ ਹੈ। ਉਹਨਾਂ ਨੇ ਲੋਕਾਂ ਦੇ ਕੋਲੋਂ ਮਾਮਲਾ ਗਰਾਉਣਾ ਸ਼ੁਰੂ ਕਰਤਾ ਹੈ, ਤਾਂ ਸਾਨੂੰ ਕੋਈ ਵੀ ਮਾਮਲਾ ਨਹੀਂ ਦਿੰਦਾ, ਹੁਣ ਲੋਕ ਉਹਨੂੰ ਮਾਮਲਾ ਤਾਰਨ ਲੱਗ ਗਏ। ਤਾਂ ਇੱਕ ਵੱਡੀ ਗੱਲ ਬਣਾ ਕੇ ਦੱਸੀ ਗਈ ਕਿ ਤਾਰਾ ਸਿੰਘ ਵਾਂ ਨੇ ਆਪਣਾ ਰਾਜ ਭਾਗ ਸਥਾਪਿਤ ਕਰ ਲਿਆ। ਇਹ ਗੱਲ ਜਦੋਂ ਜ਼ਕਰੀਆ ਖਾਨ ਨੇ ਸੁਣੀ ਤਾਂ ਜ਼ਕਰੀਆ ਖਾਨ ਜਿਹੜਾ ਗੁੱਸੇ ਦੇ ਵਿੱਚ ਭੜਕ ਉੱਠਿਆ। ਉਹਨੇ ਬਾਈ ਸੌ ਘੋੜਸਵਾਰ ਮੋਮਨ ਖਾਨ ਦੀ ਅਗਵਾਈ ਹੇਠ ਭੇਜੇ। ਤਾਂ ਬਾਈ ਸੌ ਘੋੜਸਵਾਰ ਲੈ ਕੇ ਮੋਮਨ ਖਾਨ ਨਾਲ ਹੋਰ ਫੌਜ ਲੈ ਕੇ, ਤੱਕੀ ਬੇਗ ਨੂੰ ਲੈ ਕੇ, ਪੰਜ ਹਾਥੀ ਲੈ ਕੇ, ਤਾਂ ਉਹਨੇ ਆਣ ਕੇ ਭਾਈ ਤਾਰਾ ਸਿੰਘ ਵਾਂ ਦੇ ਉਸ ਅਵਾੜੇ ਦੇ ਉੱਪਰ ਹਮਲਾ ਕਰ ਦਿੱਤਾ।
ਜਦੋਂ ਅੰਮ੍ਰਿਤ ਵੇਲੇ ਆਣ ਕੇ ਫੌਜ ਨੇ ਘੇਰਾ ਪਾ ਲਿਆ ਤਾਂ Sikh ਵੀ ਜਾਣਗੇ। ਇੰਨਾ ਚਿਰ ਨੂੰ ਇਸ ਤੋਂ ਪਹਿਲਾਂ ਹੀ ਲਾਹੌਰ ਦੇ ਵਿੱਚ ਜਦੋਂ ਫੌਜ ਚੱਲੀ ਸੀ ਤਾਂ ਭਾਈ ਹਜ਼ਾਰਾ ਸਿੰਘ ਜੀ ਨੇ ਛੇਤੀ ਦੇ ਨਾਲ ਆਣ ਕੇ ਭਾਈ ਤਾਰਾ ਸਿੰਘ ਨੂੰ ਦੱਸਿਆ ਸੀ ਕਿ ਹਮਲਾ ਹੋਣ ਵਾਲਾ ਹੈ, ਤੁਸੀਂ ਵਾੜਾ ਛੱਡ ਕੇ ਥੋੜ੍ਹੇ ਦਿਨ ਵਾਸਤੇ ਕਿਧਰੇ ਹੋਰ ਚਲੇ ਜਾਓ। ਤਾਂ ਭਾਈ ਤਾਰਾ ਸਿੰਘ ਕਹਿਣ ਲੱਗੇ, ਜੇ ਤੇ ਰਣਨੀਤੀ ਨੂੰ ਵੇਖੀਏ ਫਿਰ ਤੇ ਗੱਲ ਠੀਕ ਹੈ ਕਿ ਅਸੀਂ ਵਾੜਾ ਛੱਡ ਕੇ ਕਿਤੇ ਚਲੇ ਜਾਈਏ, ਪਰ ਇਹ ਰਣਨੀਤੀ ਨਹੀਂ, ਇਹ Sikh ਦਾ ਜੀਵਨ ਜਿਹੜਾ ਹੈ ਉਹ ਭੱਜਣਾ ਨਹੀਂ ਸਿਖਾਉਂਦਾ। ਅਸੀਂ ਕੋਈ ਚੋਰੀ ਨਹੀਂ ਸੀ ਕੀਤੀ, ਫਿਰ ਸਦਾ ਵਾਸਤੇ ਕਲੰਕ ਲੱਗ ਜਾਏਗਾ ਕਿ ਸਿੱਖਾਂ ਨੇ ਸੱਚਮੁੱਚ ਚੋਰੀ ਕੀਤੀ ਹੋਏਗੀ। ਮੈਂ ਦੌੜਾਂਗਾ ਨਹੀਂ, ਜੇ ਕਿਸੇ Sikh ਨੇ ਜਾਣਾ ਹੈ ਤੇ ਉਹ ਜਾ ਸਕਦਾ ਹੈ। ਜਿਹੜੇ ਬਾਹਰੋਂ Sikh ਆਏ ਨੇ ਕੇਵਲ ਪ੍ਰਸ਼ਾਦਾ ਪਾਣੀ ਛਕਣ ਵਾਸਤੇ, ਰਹਿਣ ਵਾਸਤੇ, ਤਾਂ ਉਹ ਜਾ ਸਕਦੇ, ਮੈਂ ਤੇ ਇੱਥੇ ਹੀ ਸ਼ਹੀਦ ਹੋਣਾ ਹੈ। ਫੌਜ ਆਣ ਕੇ ਘੇਰਾ ਪਾ ਲੈਂਦੀ ਹੈ ਤਾਂ ਉਸ ਵੇਲੇ ਭਾਈ ਤਾਰਾ ਸਿੰਘ ਜੀ ਵਾਂ ਤੇ ਨਾਲ ਉਹਨਾਂ ਦੇ ਅਠਾਰਾਂ Sikh ਸਨ, ਕੁੱਲ ਮਿਲਾ ਕੇ ਉੱਨੀ Sikh, ਉਹ ਜਿਹੜੇ ਹੈ ਬਾਈ ਸੌ ਘੋੜਸਵਾਰ, ਪੰਜ ਹਾਥੀ ਆਈ ਫੌਜ ਜਿਹੜੀ ਹੈ ਉਹਦੇ ਨਾਲ ਮੁਕਾਬਲਾ ਕਰਦੇ ਆ। ਇੱਕ Sikh ਨੇ ਜਿਹੜਾ ਹਾਥੀ ਦੇ ਉੱਪਰ ਚੜ੍ਹ ਕੇ ਵਾਰ ਕੀਤਾ, ਮਹਾਵਤ ਨੇ ਅੱਗੇ ਕੁੰਡਾ ਕਰਤਾ, ਉਹ ਜਿਹੜੀ ਉਹਦੀ ਤਲਵਾਰ ਸੀ Sikh ਦੀ ਟੁੱਟ ਗਈ। ਟੁੱਟੀ ਹੋਈ ਤਲਵਾਰ ਦੇ ਨਾਲ Sikh ਨੇ ਉਸ ਮਹਾਵਤ ਤੇ ਜਿਹੜਾ ਵਾਰ ਕੀਤਾ ਤੇ ਉਹਦਾ ਸਿਰ ਵੱਢ ਦਿੱਤਾ। ਤਾਂ ਉਹਦਾ ਜਿਹੜਾ ਘੋੜ ਹਾਥੀ ਦੇ ਉੱਪਰ ਬੈਠਾ ਸੀ ਜਰਨੈਲ, ਉਹ ਵੀ ਮਾਰਿਆ ਗਿਆ। ਤਾਂ ਹਾਥੀ ਪਿੱਛੇ ਨੂੰ ਦੌੜਿਆ। ਜਦੋਂ ਪਿੱਛੇ ਨੂੰ ਦੌੜਿਆ ਤਾਂ ਆਪਣੀਆਂ ਫੌਜਾਂ ਜਿਹੜੀਆਂ ਸੀ ਉਹਨਾਂ ਨੂੰ ਮਿੱਧਦਾ ਹੋਇਆ ਚਲਿਆ ਗਿਆ। ਬਾਕੀ ਦੇ ਹਾਥੀ ਜਿਹੜੇ ਉਹ ਵੀ ਦੌੜ ਜਾਂਦੇ ਆ। ਉਹ ਉਸ ਵੇਲੇ ਤੱਕੀ ਬੇਗ ਅੱਗੇ ਆਉਂਦਾ ਏ। ਤੱਕੀ ਬੇਗ ਸਾਰੇ ਦਾ ਸਾਰਾ ਜਿਹੜਾ ਉਹ ਲੋਹੇ ਦੀ ਸੰਜੋਅ ਦੇ ਵਿੱਚ ਮੜਿਆ ਹੋਇਆ ਸੀ। ਉਹ ਕਹਿੰਦਾ ਮੇਰਾ ਕੋਈ ਕੀ ਵਿਗਾੜ ਸਕਦਾ। ਉਹਨੇ ਆਣ ਕੇ ਭਾਈ ਤਾਰਾ ਸਿੰਘ ਜੀ ਨੂੰ ਲਲਕਾਰਿਆ। ਤਾਂ ਭਾਈ ਤਾਰਾ ਸਿੰਘ ਜੀ ਐਸੇ ਸ਼ਖਸੀਅਤ ਦੇ ਮਾਲਕ ਸੀ ਜਿਹੜੇ ਰੋਜ਼ ਕੀਰਤਨ ਕਰਦੇ, ਭਜਨ ਬੰਦਗੀ ਕਰਦੇ, ਆਈਆਂ Sikh ਸੰਗਤਾਂ ਦੀ ਸੇਵਾ ਕਰਦੇ, ਤਾਂ ਨਾਲ ਜੰਗੀ ਅਭਿਆਸ ਵੀ ਕਰਦੇ। ਧੰਨ ਜੀਉ ਤਹਿ ਕੋ ਜੱਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ। ਇਹ Sikh ਦਾ ਜੀਵਨ ਹੈ, Sikh ਦਾ ਕਿਰਦਾਰ ਹੈ। ਭਾਈ ਤਾਰਾ ਸਿੰਘ ਹੁਣਾਂ ਨੇ ਤੱਕੀ ਬੇਗ ਦੇ ਨਾਲ ਮੁਕਾਬਲਾ ਕੀਤਾ। ਜਦੋਂ ਸਾਰਾ ਸਰੀਰ ਸੰਜੋਅ ਦੇ ਵਿੱਚ ਮੜਿਆ ਹੋਇਆ ਸੀ ਤਾਂ ਉਸ ਵੇਲੇ ਦੇ ਨਾਲ ਭਾਈ ਤਾਰਾ ਸਿੰਘ ਵਾਂ ਨੇ ਤੱਕੀ ਬੇਗ ਦੇ ਮੂੰਹ ਦੇ ਉੱਪਰ ਨੇਜ਼ਾ ਮਾਰਿਆ, ਤਾਂ ਉਹਦੇ ਮੂੰਹ ਦੇ ਵਿੱਚ ਜਾ ਕੇ ਜਦੋਂ ਨੇਜ਼ਾ ਵੱਜਾ ਤਾਂ ਉਸ ਵੇਲੇ ਉਹਦੇ ਮੂੰਹ ਦੇ ਵਿੱਚੋਂ ਲਹੂ ਜਿਹੜਾ ਉਹ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਤੱਕੀ ਬੇਗ ਵਾਪਸ ਦੌੜਿਆ। ਅੱਗੋਂ ਮੋਮਨ ਖਾਨ ਨੇ ਮਜ਼ਾਕ ਕਰਦਿਆਂ ਕਿਹਾ, ਤੱਕੀ ਬੇਗ ਪਾਨ ਚਬਾ ਰਹੇ ਹੋ ਕਿ ਤੁਸੀਂ ਇਹ ਪਾਨ ਖਾਂਦੇ ਪਏ ਹੋ? ਤਾਂ ਤੱਕੀ ਬੇਗ ਨੇ ਵੀ ਉਸੇ ਅੰਦਾਜ਼ ਵਿੱਚ ਜਵਾਬ ਦਿੱਤਾ, ਕਹਿਣ ਲੱਗਿਆ ਹਾਂ ਤਾਰਾ ਸਿੰਘ ਵੰਡਦਾ ਪਿਆ, ਤੂੰ ਵੀ ਜਾ ਕੇ ਲੈ ਲਾ। ਤਾਂ ਉਸ ਵੇਲੇ ਦੇ ਨਾਲ ਭਾਈ ਤਾਰਾ ਸਿੰਘ ਵਾਂ ਜਿਹੜੇ ਬਹਾਦਰੀ ਦੇ ਨਾਲ ਲੜਦੇ ਆ। ਤੱਕੀ ਬੇਗ ਤੋਂ ਬਾਅਦ ਮੋਮਨ ਖਾਂ ਆਪ ਅੱਗੇ ਆਉਂਦਾ ਏ, ਨਾਲ ਉਹਦੇ ਹੋਰ ਫੌਜ ਅੱਗੇ ਆਉਂਦੀ ਹੈ। ਲੜਦਿਆਂ ਲੜਦਿਆਂ ਭਾਈ ਤਾਰਾ ਸਿੰਘ ਵਾਂ ਜਿਹੜੇ ਉਹ ਸ਼ਹੀਦ ਹੋ ਜਾਂਦੇ ਆ, ਬਾਕੀ ਦੇ Sikh ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਆ। ਪਰ ਡਟਵਾਂ ਮੁਕਾਬਲਾ ਜਿਹੜਾ ਏ ਉਸ ਵੇਲੇ ਲਾਹੌਰ ਤੋਂ ਆਈ ਹੋਈ ਫੌਜ ਦੇ ਨਾਲ ਕੀਤਾ ਜਾਂਦਾ ਏ। ਚੌਵੀ ਵਰਿਆਂ ਦੀ ਉਮਰ ਦੇ ਵਿੱਚ ਸਰਦਾਰ ਤਾਰਾ ਸਿੰਘ ਵਾਂ ਲੜਦੇ ਹੋਏ ਸ਼ਹੀਦ ਹੋ ਜਾਂਦੇ ਆ। ਸੰਨ ਸਤਾਰਾਂ ਸੌ ਛੱਬੀ ਦੀ ਇਹ ਘਟਨਾ ਸੀ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਇਹ ਐਸੀ ਇੱਕ ਜੰਗ ਸੀ ਜਿਹਦੇ ਤੋਂ ਬਾਅਦ ਸਿੱਖਾਂ ਦੇ ਵਿੱਚ ਇੱਕ ਨਵਾਂ ਰੋਹ ਆਇਆ, ਸਿੱਖਾਂ ਦੇ ਵਿੱਚ ਨਵੀਂ ਜਾਗਰਤੀ ਆਈ, Sikh ਜਿਹੜੇ ਆ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ।